ਤੇ ਕਰ ਗਿਆ। ਤੁਸੀਂ ਦੇਖੋ, ਮੇਰੇ ਕੋਲ ਕੁਝ ਮੈਂ ਲੈ ਕੇ ਆਇਆ ਸੀਗਾ, ਡਿਟੇਲ ਹੈਗੀ ਆ। ਜਾਖੜ ਸਾਹਿਬ ਪਾਰਟੀ ਦੇ ਵਫਾਦਾਰ ਤੋਂ ਆਪਣੇ ਆਪ ਨੂੰ ਕਹਿੰਦੇ, ਲਾਇਲਟੀ ਅਬਾਊਟ the party. ਇਸ ਬੰਦੇ ਦੀ ਕੀ ਲਾਇਲਟੀ ਰਹੀ ਹੈ? ਕਾਂਗਰਸ ਪਾਰਟੀ ਨੇ ਕੀ ਨਹੀਂ ਦਿੱਤਾ ਜਾਖੜ ਪਰਿਵਾਰ ਨੂੰ? ਲਾਇਲਟੀ ਇਹ ਸੀ, 1977 ਦੇ ਵਿੱਚ ਸੰਤੋਖ ਸਿੰਘ ਰੰਧਾਵਾ ਪਾਰਲੀਮੈਂਟ ਦਾ ਚੁਣਾਵ ਲੜੇ, ਜਾਖੜ ਪਰਿਵਾਰ ਨੇ ਉਹਨਾਂ ਦੀ ਮੁਖਾਲਫਤ ਕੀਤੀ ਫਿਰੋਜ਼ਪੁਰ ਤੋਂ। ਸੁਖਜਿੰਦਰ ਰੰਧਾਵਾ ਜਿਉਂਦੇ ਜਾਗਦੇ ਬੈਠੇ, ਪੁੱਛ ਲਓ। ਹੰਸਰਾਜ ਜੋਸ਼ਨ 1999 ਚ ਚੁਣਾਵ ਲੜਿਆ ਮੈਂਬਰ ਆਫ ਪਾਰਲੀਮੈਂਟ ਦਾ, ਇਹਨਾਂ ਨੇ ਮੁਖਾਲਫਤ ਕੀਤੀ। ਜ਼ਰਾ ਹੰਸਰਾਜ ਜੋਸ਼ਨ ਜਿਉਂਦਾ ਬੈਠਾ ਹੈ, ਤੁਸੀਂ ਪੁੱਛ ਲਓ। ਜਗਮੀਤ ਸਿੰਘ ਬਰਾੜ 2004 ਚ, ਮੇਰੇ ਨਾਲ ਅੱਜਕੱਲ ਬਣਦੀ ਨਹੀਂ ਹੈ, ਲੇਕਿਨ ਸਾਰੀ ਦੁਨੀਆ ਜਾਣਦੀ ਹੈ, ਤੁਸੀਂ ਪੁੱਛ ਲਓ ਵੀ ਉਹਦਾ ਕੀ ਹਾਲ ਕੀਤਾ ਇਹਨਾਂ ਨੇ ਮੈਂਬਰ ਆਫ ਪਾਰਲੀਮੈਂਟ ਜਦੋਂ ਚੁਣਾਵ ਲੜੇ। ਹੁਣ ਸ਼ੇਰ ਸਿੰਘ ਘੁਬਾਇਆ, ਜਦੋਂ ਇਹ ਭਾਈ ਸਾਹਿਬ ਆਦਰਨੀਆ ਜਾਖੜ ਸਾਹਿਬ ਸਾਡੇ ਪ੍ਰਧਾਨ ਸਨ ਕਾਂਗਰਸ ਦੇ, ਪਹਿਲਾਂ ਤਾਂ ਉਹਦੀ ਟਿਕਟ ਅਪੋਜ਼ ਕਰਦੇ ਰਹੇ, ਫਿਰ ਜਦੋਂ ਉਹਨੂੰ ਟਿਕਟ ਮਿਲ ਗਈ ਤੇ 2019 ਦੇ ਵਿੱਚ ਇਹਨਾਂ ਨੇ ਸ਼ੇਰ ਸਿੰਘ ਘੁਬਾਏ ਨੂੰ ਹਰਾਇਆ, ਜਿਉਂਦਾ ਜਾਗਦਾ ਤਿੰਨ ਵਾਰ ਦਾ ਮੈਂਬਰ ਆਫ ਪਾਰਲੀਮੈਂਟ ਆ। ਉਹਨੇ ਸ਼ੇਰ ਸਿੰਘ ਘੁਬਾਏ ਨੇ ਵੀ ਇਹਨੂੰ ਹਰਾਇਆ ਹੋਇਆ, ਇਹਨਾਂ ਨੂੰ, ਸੌਰੀ, ਇਹਨਾਂ ਨੂੰ, ਜਾਖੜ ਸਾਹਿਬ ਨੂੰ। ਫਿਰ ਹੁਣ ਦਵਿੰਦਰ ਘੁਬਾਇਆ 2022 ਚ ਚੁਣਾਵ ਲੜਿਆ ਐਮਐਲਏ ਦਾ, ਬੇਟਾ ਯੰਗ ਮੁੰਡਾ ਐਮਐਲਏ, ਜ਼ਿਲ੍ਹੇ ਦਾ ਪ੍ਰਧਾਨ ਹੈ। ਪੁੱਛ ਲਓ ਇਹਨਾਂ ਨੇ ਕੀ ਕਾਰਨਾਮੇ ਕੀਤੇ। ਇਹਨਾਂ ਦੀ ਬੀਜੇਪੀ ਨਾਲ ਸੈਟਿੰਗ ਸੀ ਆਲਰੇਡੀ, ਤੇ ਸੈਟਿੰਗ ਦੇ ਰਾਹੀਂ ਇਹਨਾਂ ਨੇ ਕਿਹਾ ਕਿ ਹਿੰਦੂ ਫੇਸ, ਹਿੰਦੂ ਫੇਸ ਨਹੀਂ ਕਾਂਗਰਸ ਨੂੰ ਟੋਲਰੇਟ। ਪਾਰਟੀ 'ਚ ਰਹਿ ਕੇ ਬਤੌਰ ਪ੍ਰਧਾਨ ਤੁਸੀਂ ਨੁਕਸਾਨ ਕੀਤਾ ਪਾਰਟੀ ਦਾ। ਫਿਰ ਕਹਿੰਦੇ ਵਾਰੀ-ਵਾਰੀ ਮੈਂ ਅਣਖ ਔਰ ਗੈਰਤਮੰਦ ਹਾਂ, ਮੈਂ ਰਾਜਾ ਵੜਿੰਗ ਨਹੀਂ ਹੈ। ਰਾਜੇ ਵੜਿੰਗ ਚ ਤਾਂ ਅਣਖ ਔਰ ਗੈਰਤ ਨਹੀਂ ਹੈ। ਰਾਜਾ ਵੜਿੰਗ ਦਾ ਨਾਂ ਲੈ ਕੇ ਮੈਨੂੰ ਗਾਲ ਨਾ ਕੱਢੋ। ਅਣਖ ਔਰ ਗੈਰਤ ਦੀ, ਮੈਂ ਤਾਂ ਇਹਨਾਂ ਨੂੰ ਜਾਖੜ ਸਾਹਿਬ ਜੀ ਤੋਂ ਬਿਨਾਂ ਕਦੇ ਨਹੀਂ ਬੋਲਿਆ। ਇਸ ਅਣਖ ਔਰ ਗੈਰਤ ਵਾਲੇ ਚੌਧਰੀ ਸਾਹਿਬ ਨੇ ਇਹਨਾਂ ਨੂੰ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ ਬਾਦਲ ਨੇ ਕਿਹਾ ਦੋ ਕੌੜੀ ਦਾ ਜਾਖੜ। ਜੇ ਨਹੀਂ ਰੀਲ ਹੈਗੀ ਤਾਂ ਜਾਖੜ ਸਾਹਿਬ ਉਹ ਪਲੀਜ਼ ਪੰਕਜ ਤੋਂ ਮੰਗਵਾ ਲਿਓ। ਦੋ ਕੌੜੀ ਦਾ ਜਾਖੜ ਤੁਹਾਨੂੰ ਕਿਹਾ, ਤੁਹਾਨੂੰ ਬਿਲਕੁਲ ਗੁੱਸਾ ਨਹੀਂ ਆਇਆ, ਨਾ ਤੁਸੀਂ ਕੁਛ ਅੱਗੋਂ ਰਿਐਕਟ ਕੀਤਾ। ਮੈਂ ਤਾਂ ਤੁਹਾਨੂੰ ਕਦੇ ਕੁਛ ਕਿਹਾ ਹੀ ਨਹੀਂਗਾ। ਤੁਸੀਂ ਮੇਰੇ ਖਿਲਾਫ ਤੁਸੀਂ ਇੰਨਾ ਕੁਛ ਕੀ ਇਹ ਸਿੱਖ ਨਹੀਂ ਹੈ, ਇਹ ਫਲਾਂ ਹੈ, ਇਹ ਪੱਗ ਨਹੀਂ ਬੰਨ੍ਹਦਾ। ਸੋ ਇਹ ਸਾਰੀਆਂ ਗੱਲਾਂ, ਫੇਰ ਗੁੱਸਾ ਕਿੱਥੇ ਗੱਲ ਹੈ? ਤੁਸੀਂ ਇਨਕੈਪੇਬਲ ਪ੍ਰੈਜ਼ੀਡੈਂਟ ਹੋ।
ਬਤੌਰ ਕਾਂਗਰਸ ਦੇ ਪ੍ਰਧਾਨ ਤੁਸੀਂ ਇਨਕੈਪੇਬਲ ਪ੍ਰੈਜ਼ੀਡੈਂਟ ਰਹੇ। ਇਹ 78 ਸੀਟ ਤੁਸੀਂ 78 ਜਿੱਤੇ, ਤੁਸੀਂ ਆਪਣੀ ਸੀਟ ਹਾਰ ਗਏ। ਫਿਰ 2019 ਚੋਂ ਪਾਰਲੀਮੈਂਟ, ਮੈਂ ਤੁਹਾਨੂੰ ਕਿਹਾ ਬਾਈ ਡਿਫਾਲਟ ਤੁਸੀਂ ਐਮਪੀ ਬਣੇ, ਤੁਹਾਨੂੰ ਬਾਈ ਇਲੈਕਸ਼ਨ ਜਿਤਾਇਆ ਗਿਆ, ਨਹੀਂ ਤਾਂ ਤੁਸੀਂ ਪਹਿਲੀ ਵਾਰੀ 26 ਸਾਲਾਂ ਦੇ ਵਿੱਚ, ਨਾ ਤਾਂ ਤੁਸੀਂ ਕਾਂਗਰਸ 'ਚ ਕੁਝ ਕੀਤਾ, 26 ਸਾਲਾਂ 'ਚ ਪਹਿਲੀ ਵਾਰੀ ਬੀਜੇਪੀ ਨੇ ਇੱਕ ਵੀ ਸੀਟ ਪੰਜਾਬ 'ਚ ਨਹੀਂ ਜਿੱਤੀ। ਕਿਉਂ? ਸਾਰੀ ਬੀਜੇਪੀ ਆਈਸੋਲੇਟਡ ਹੈ।